ਘਰੇ ਪਿਆ ਵੰਡ-ਵੰਡਾਈ ਦਾ ਵੱਡਾ ਕਲੇਸ਼। ਅੱਜ ਪੰਚੈਤ ਬੈਠਣੀ ਸੀ। ਨਿੱਕਾ ਭਰਾ ਆਪਣੇ ਹਿੱਸੇ ਆਉਂਦੀਆਂ ਸ਼ੈਵਾਂ ਦੀ ਇੱਕ ਲੰਮੀ-ਚੌੜੀ ਲਿਸਟ ਬਣਾਈ ਹਮਾਇਤੀਆਂ ਨਾਲ ਤੁਰਿਆ ਫਿਰ ਰਿਹਾ ਸੀ ਤੇ ਵੱਡਾ ਆਪਣੀ ਵੱਖਰੀ। ਪੰਚੈਤ, ਰਿਸ਼ਤੇਦਾਰੀ, ਪਟਵਾਰੀ, ਗਰਦੌਰ, ਕਿੰਨੇ ਸਾਰੇ ਮੋਹਤਬਰ ਸਭ ਵਿਹੜੇ ਵਿੱਚ ਬੈਠੇ ਹੋਏ ਸਨ। ਲੜਾਈ ਹੋਣ ਜਾਣ ਦਾ ਵੀ ਪੂਰਾ ਖ਼ਦਸ਼ਾ ਸੀ। ਅਪਾਹਜ ਕੁਰਸੀ 'ਤੇ ਪਾਸੇ ਜਿਹੇ ਹੋ ਕੇ ਬੈਠੀ ਹੰਝੂ ਵਹਾਉਂਦੀ ਮਾਂ ਵਾਹਿਗੁਰੂ ਅੱਗੇ ਕਿਸੇ ਕਰਾਮਾਤ ਲਈ ਅਰਜ਼ੋਈਆਂ ਕਰੀ ਜਾ ਰਹੀ ਸੀ। ਦੋਹਾਂ ਭਰਾਵਾਂ ਦੇ ਨਿੱਕੇ-ਨਿੱਕੇ ਨਿਆਣੇ ਇਸ ਸਭ ਵਰਤਾਰੇ ਤੋਂ ਅਣਜਾਣ ਘਰੋਂ ਬਾਹਰ ਰੁੱਖਾਂ ਹੇਠ ਇਕੱਠੇ ਖੇਡ ਰਹੇ ਸਨ। ਅਚਾਨਕ ਆਪੋ ਵਿੱਚ ਗੁੱਥਮ-ਗੁੱਥਾ ਹੋ ਪਏ। ਲੜਾਈ ਦੀ ਵਜ੍ਹਾ ਧਰੇਕ ਹੇਠਾਂ ਡਿੱਗੇ ਤਰਕੋਨਿਆਂ ਦੀ ਇੱਕ ਮੁੱਠ ਸੀ। ਇੱਕ ਆਖ ਰਿਹਾ ਸੀ, ਮੇਰੇ ਨੇ ਤੇ ਦੂਜਾ ਮੀਚੀ ਹੋਈ ਮੁੱਠ ਵਿੱਚੋਂ ਵੱਧ ਲੈਣ ਦੀ ਜੱਦੋ-ਜਹਿਦ ਕਰ ਰਿਹਾ ਸੀ। ਇੰਨੇ ਨੂੰ ਕੋਲੋਂ ਲੰਘਦੇ ਇੱਕ ਬਾਬਾ ਜੀ ਦੋਹਾਂ ਨੂੰ ਇੰਜ ਲੜਦਿਆਂ ਵੇਖ ਖਲੋ ਗਏ। ਇਹ ਬਾਬੇ ਹੁਰੀਂ ਪਿਛਲੇ ਕਿੰਨਿਆਂ ਵਰ੍ਹਿਆਂ ਤੋਂ ਠੀਕ ਇਸੇ ਵੇਲੇ ਹਰ ਰੋਜ਼ ਘਰੋਂ ਆਟੇ ਦੀ ਲੱਪ ਮੰਗਣ ਆਇਆ ਕਰਦੇ ਸਨ। ਥੋੜ੍ਹੀ ਦੇਰ ਲੜਦੇ ਪਏ ਨਿਆਣਿਆਂ ਨੂੰ ਵੇਖਦੇ ਰਹੇ, ਫਿਰ ਹੱਸੇ ਤੇ ਫਿਰ ਉੱਚੀ ਸਾਰੀ ਆਵਾਜ਼ 'ਚ ਆਖਣ ਲੱਗੇ, "ਭਾਈ, ਜਿਹੜੀ ਚੀਜ਼ ਤੁਹਾਡੀਆਂ ਮਾਵਾਂ ਨੇ ਆਥਣ ਵੇਲੇ ਘਰ ਦੀਆਂ ਬਰੂਹਾਂ ਤੱਕ ਵੀ ਨਹੀਂ ਟੱਪਣ ਦੇਣੀ, ਉਸ ਤੋਂ ਕਿਉਂ ਲੜਦੇ ਓਂ?" ਦੋਵੇਂ ਬੱਚੇ ਇੰਨੀ ਗੱਲ ਸੁਣ ਠਠੰਬਰ ਗਏ ਤੇ ਸ਼ਾਇਦ ਡਰ ਵੀ ਗਏ। ਦੋਹਾਂ ਦੀਆਂ ਮੁੱਠੀਆਂ ਅਤੇ ਤੇਵਰ ਇੱਕਦਮ ਹੀ ਢਿੱਲੇ ਪੈ ਗਏ। ਬਾਬਾ ਜੀ ਆਟੇ ਦੀ ਲੱਪ ਝੋਲੀ ਵਿੱਚ ਪਵਾ ਉੱਚੀ ਸਾਰੀ ਇੰਨੀ ਗੱਲ ਆਖਦੇ ਹੋਏ ਆਪਣੇ ਰਾਹ ਪੈ ਗਏ ਕਿ ਕਮਲਿਓ, ਖਾਲੀ ਹੱਥ ਆਏ ਸੋ ਤੇ ਇੱਕ ਦਿਨ ਖਾਲੀ ਹੱਥ ਹੀ ਮੁੜ ਜਾਣਾ, ਫਿਰ ਕਾਹਦੀਆਂ ਵੰਡ-ਵੰਡਾਈਆਂ। ਅਗਲੇ ਦਿਨ ਸਾਰਾ ਇਲਾਕਾ ਹੈਰਾਨ ਸੀ। ਦੋਹਾਂ ਧਿਰਾਂ ਵਿੱਚ ਰਾਜ਼ੀਨਾਮਾ ਹੋ ਗਿਆ ਸੀ, ਉਹ ਵੀ ਬਿਨਾਂ ਕਿਸੇ ਖੂਨ-ਖਰਾਬੇ ਅਤੇ ਰੌਲੇ-ਰੱਪੇ ਦੇ। ਉਸ ਦਿਨ ਬੀਜੀ ਵੱਲੋਂ ਬਾਬੇ ਹੁਰਾਂ ਨੂੰ ਖ਼ੁਦ ਆਪਣੇ ਹੱਥੀਂ ਪਾਈ ਆਟੇ ਦੀ ਇੱਕ ਲੱਪ ਸ਼ਾਇਦ ਆਪਣੀ ਕਰਾਮਾਤ ਵਰਤਾ ਗਈ ਸੀ। ਉਹੀ ਕਰਾਮਾਤ ਜਿਹੜੀ ਅਕਸਰ ਹੀ ਵਾਪਰ ਜਾਇਆ ਕਰਦੀ ਸੀ।
ਜਦੋਂ ਸੱਚੇ ਦਿਲੋਂ ਬੈਰਾਗ ਬਣ ਨਿਕਲ ਤੁਰੀ ਇੱਕ ਅਰਦਾਸ ਰੋਂਦੇ ਹੋਏ ਦਿਲ ਦੀਆਂ ਡੂੰਘੀਆਂ ਤਹਿਆਂ ਨੂੰ ਚੀਰਦੀ ਹੋਈ ਕਿਧਰੇ ਦੂਰ ਬੰਦ ਪਏ ਇੱਕ ਦਰਵਾਜ਼ੇ 'ਤੇ ਜਾ ਕੇ ਦਸਤਕ ਦਿੰਦੀ ਏ। ਹਰਪ੍ਰੀਤ ਸਿੰਘ ਜਵੰਦਾ ਜੀ ਦੀ ਇਹ ਰਚਨਾ ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਦੱਸਣਾ ਜੀ। ਇਸ ਤਰ੍ਹਾਂ ਦੀਆਂ ਹੋਰ ਨਵੀਆਂ-ਨਵੀਆਂ ਕਹਾਣੀਆਂ ਸੁਣਨ ਲਈ ਸਾਡੇ ਚੈਨਲ ਨੂੰ Subscribe ਕਰੋ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।